ਕਿਹੜੀਆਂ ਸਾਵਧਾਨੀਆਂ ਨੇ ਜਿਨ੍ਹਾਂ ਦਾ ਧਿਆਨ ਰੱਖਣ ਨਾਲ ਤੁਸੀਂ ਜਾਦੂ ਤੋਣੇ ਅਤੇ ਕਿਸੇ ਦੁਆਰਾ ਕੀਤੇ ਗਏ ਤੰਤਰ ਮੰਤਰ ਤੋਂ ਆਪਨਾ ਬਚਾ ਸਕਦੇ ਹੋ ਉਹ ਕਿਹੜੀਆਂ ਗੱਲਾਂ ਨੇ ਜਿਨ੍ਹਾਂ ਕਰਕੇ ਸਾਡੇ ਤੋਂ ਗਲਤੀ ਹੋ ਜਾਂਦੀ ਹੈ ਅਤੇ ਅਸੀਂ ਅਣਜਾਣੇ ਚ ਨੈਗੇਟਿਵ ਚੀਜ਼ ਦੇ ਸ਼ਿਕਾਰ ਹੋ ਜਾਂਦੇ ਹਾਂ ਪੀਰਾਂ ਦੀ ਇਬادت ਚੈਨਲ ਦੇਖ ਰਹੇ ਹਾਂ ਸਭ ਸੰਤਾਂ ਨੂੰ ਜੈ ਪੀਰਾਂ ਦੀ ਸੰਗਤ ਜੀ ਰੱਬ ਦੀ ਬਣਾਈ ਇਸ ਕਾਇਨਾਤ ਵਿੱਚ ਜਿੱਥੇ ਸਾਧੂ ਸੰਤ ਤੇ ਪੀਰ ਫਕੀਰ ਹੋਏ ਨੇ ਉੱਥੇ ਹੀ ਭੂਤ ਪ੍ਰੇਤ ਜਿੰਨ ਚੁੜੇਲਾ ਅਤੇ ਤੰਤਰ ਮੰਤਰ ਜਾਦੂ ਪੂਣਾ ਕਰਨ ਵਾਲੇ ਮਾੜੇ ਲੋਕ ਵੀ ਮੌਜੂਦ ਨੇ ਇਹ ਜਾਦੂ ਪੂਣਾ ਕਰਨ ਵਾਲੇ ਜਾਦੂਗਰ ਲੋਕ ਜਾ ਕਾਲਾ ਇਹਨੂੰ ਕਰਾਉਣ ਵਾਲੇ ਲੋਕ ਸਾਡੇ ਨਾਲ ਐਨੇ ਕੋਲੇ ਮਿਲੇ ਹੁੰਦੇ ਨੇ ਕਿ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਇਹ ਸਾਡੇ ਤੇ ਲੁੱੱਕ ਕੇ ਵਾਰ ਕਰ ਜਾਂਦੇ ਨੇ ਤੇ ਸਾਡੇ ਸਾਰੇ ਚੰਗੇ ਭਲੇ ਚੱਲ ਰਹੇ ਕੰਮ ਵਿਗੜਨ ਲੱਗ ਜਾਂਦੇ ਨੇ ਇਹਨਾਂ ਚੀਜ਼ਾਂ ਤੋਂ ਬਚਣਾ ਬਹੁਤ ਜ਼ਰੂਰੀ ਹੈ ਅਤੇ ਅੱਜ ਦੀ ਵੀਡੀਓ 'ਚ ਜੋ ਅਸੀਂ 5 ਸਾਵਧਾਨੀਆਂ ਦੱਸਣ ਜਾ ਰਹੇ ਹਾਂ ਉਹਨਾਂ ਨੂੰ ਤੁਸੀਂ ਆਪਣੀ ਰੁਟੀਨ ਲਾਈਫ ਦਾ ਹਿੱਸਾ ਬਣਾ ਲੈਣਾ ਹੈ ਜੇਕਰ ਖੁਦ ਰਹੀਸ ਕਰਾਂਗੇ ਤੇ ਇਹਨਾਂ ਗੱਲਾਂ ਦਾ ਧਿਆਨ ਰੱਖਾਂਗੇ ਤਾਂ ਕੋਈ ਵੀ ਸਾਡਾ ਕੁਝ ਨਹੀਂ ਵਿਗਾੜ ਸਕਦਾ ਸੁਸੰਗਤ ਜੀ ਉਹ ਕਿਹੜੀਆਂ ਪੰਜ ਗੱਲਾਂ ਨੇ ਜਿਨ੍ਹਾਂ ਦਾ ਤੁਸੀਂ ਧਿਆਨ ਰੱਖਣਾ ਹੈ ਤਾਂ ਪਹਿਲੀ ਗੱਲ ਇਹ ਜੋ ਤੁਸੀਂ ਹਮੇਸ਼ਾ ਧਿਆਨ ਰੱਖਣੀ ਹੈ ਕਿ ਕਦੇ ਵੀ ਚੁਰਾਸਤੇ ਵਿੱਚ ਜੇਕਰ ਕੋਈ ਚੀਜ਼ ਜਾਂ ਕਿਸੇ ਨੇ ਕੋਈ ਉਤਾਰਾ ਕਰਕੇ ਰੱਖਿਆ ਹੋਇਆ ਹੈ ਤਾਂ ਉਸ ਚੁਰਾਹੇ 'ਚ ਪਈ ਚੀਜ਼ ਦੇ ਉੱਪਰੋਂ ਨਹੀਂ ਟੱਪਣਾ ਉਸ ਦੇ ਉੱਪਰੋਂ ਨਹੀਂ ਲੰਘਣਾ ਸਾਈਡ ਤੋਂ ਦੀ ਲੰਘ ਜਾਣਾ ਹੈ ਤੇ ਨਾ ਹੀ ਕਦੇ ਆਪਣਾ ਸਕੂਟਰ ਜਾਂ ਕਾਰ ਉਸ ਉੱਪਰੋਂ ਦਿਲ ਲਗਾਉਣੀ ਹੈ ਸੰਗਤ ਜੀ ਜੋ ਵੀ ਉਤਾਰੇ ਜੈਪੂਤ ਪਰੇਤਾ ਜਾਦੂ ਪੋਣੇ ਦੇ ਜਾ ਨਜ਼ਰ ਉਤਾਰਾਂ ਦੇ ਉਪਾਅ ਕੀਤੇ ਜਾਂਦੇ ਨੇ ਤਾਂ ਉਹ ਸਾਰੇ ਸਿਰ ਤੋਂ ਵਾਰ ਕੇ ਬਿਆਬਾਨ ਜਾਂ ਚੁਰਾਹੇ 'ਚ ਸਿੱਟੇ ਜਾਂਦੇ ਨੇ ਇਹ ਇਸ ਤਰ੍ਹਾਂ ਹੈ ਕਿ ਜਿਵੇਂ ਕਿਸੇ ਬੁਰੀ ਚੀਜ਼ ਨੂੰ ਆਪਣੇ ਕੋਲੋਂ ਲਾ ਕੇ ਚੁਰਾਹੇ ਤੇ ਛੱਡ ਆਉਣਾ ਉਤੋਂ ਉਹ ਅੱਗੇ ਕਿਸੇ ਹੋਰ ਕੋਲ ਚਲੀ ਜਾਵੇ ਚੁਰਾਹਾ ਉਹ ਥਾਂ ਹੁੰਦੀ ਹੈ ਜਿੱਥੋਂ ਚਾਰ ਰਸਤੇ ਨਿਕਲਦੇ ਨੇ ਅਤੇ ਚੁਰਾਹੇ ਦੇ ਸੈਂਟਰ 'ਚ ਇੱਕ ਐਸਾ ਪੁਆਇੰਟ ਹੁੰਦਾ ਹੈ ਜਿੱਥੇ ਛੱਡੀ ਗਈ ਚੀਜ਼ ਉੱਥੇ ਹੀ ਕੈਦ ਜਾਂ ਫਸ ਕੇ ਰਹਿ ਜਾਂਦੀ ਹੈ ਜੱਟਾ ਕੋਸ ਦੇ ਉੱਪਰੋਂ ਕੋਈ ਟੱਪਦਾ ਨਹੀਂ ਤਦ ਤੱਕ ਉਹ ਉੱਥੇ ਹੀ ਫਸੀ ਰਹਿੰਦੀ ਹੈ ਇਸ ਲਈ ਹਮੇਸ਼ਾ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਕਦੇ ਵੀ ਜਾਣ ਬੁੱਝ ਕੇ ਜਾਂ ਮਜ਼ਾਕ ਦੀ ਨੀਅਤ ਨਾਲ ਵੀ ਚਰਾਹੇ 'ਚ ਰੱਖੇ ਸਮਾਨ ਨੂੰ ਟੋਕਰ ਨਹੀਂ ਮਾਰਨੀ ਤੇ ਨਾ ਹੀ ਉਸ ਦੇ ਉੱਪਰੋਂ ਟੱਪਣਾ ਹੈ ਦੂਜੀ ਗੱਲ ਸੰਗਤ ਜੀ ਜੋ ਤੁਸੀਂ ਧਿਆਨ ਚ ਰੱਖਣੀ ਹੈ ਕਿ ਕਿਸੇ ਵੀ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਦੇ ਘਰ ਜਾ ਕੇ ਮੀਟ ਮੱਛੀ ਜਾਂ ਸ਼ਰਾਬ ਦਾ ਸੇਵਨ ਨਹੀਂ ਕਰਨਾ ਹੈ ਕੋਸ਼ਿਸ਼ ਕਰੋ ਕਿ ਸ਼ਾਕਾਹਾਰੀ ਜੀਵਨ ਅਪਣਾਓ ਤੇ ਧਿਆਰ ਬੰਦਗੀ ਵਾਲੇ ਪਾਸੇ ਲੱਗੋ ਪਰ ਜੇਕਰ ਕਿਸੇ ਨੇ ਖਾਣੇ ਤੇ ਬੁਲਾਇਆ ਹੈ ਤਾਂ ਕਦੇ ਵੀ ਉੱਥੇ ਜਾ ਕੇ ਮੀਟ ਮੱਛੀ ਜਾਂ ਸ਼ਰਾਬ ਨਾ ਪੀਵੋ ਕਿਉਂਕਿ ਸੰਗਤ ਜੀ ਕਿਸੇ ਹੋਰ ਚੀਜ਼ ਦੇ ਜਾਦੂ ਟੋਣਾ ਕਰਨ ਨਾਲੋਂ ਮੀਟ ਤੇ ਸ਼ਰਾਬ ਤੇ ਜੋ ਜਾਦੂ ਟੋਣਾ ਕੀਤਾ ਜਾਂਦਾ ਹੈ ਉਹ ਬਹੁਤ ਹੀ ਖਤਰਨਾਕ ਤੇ ਘਾਤਕ ਹੁੰਦਾ ਹੈ ਇਹ ਬਹੁਤ ਛੇਤੀ ਬੰਦੇ ਨੂੰ ਬਰਬਾਦ ਕਰ ਦਿੰਦਾ ਹੈ ਜਦੋਂ ਕੋਈ ਐਸਾ ਮੀਟ ਮੱਛੀ ਖਾ ਲੈਂਦਾ ਹੈ ਜਾਂ ਸ਼ਰਾਬ ਪੀ ਲੈਂਦਾ ਹੈ ਜਿਸ ਤੇ ਕੋਈ ਗੰਦੀ ਤਾੰਤ੍ਰਿਕ ਰਿਆਕਤੀ ਕੀਤੀ ਹੋਵੇ ਤਾਂ ਉਹ ਆਦਮੀ ਵਾਰ-ਵਾਰ ਸ਼ਰਾਬ ਪੀਂਦਾ ਹੈ ਤੇ ਦਿਨੋ ਦਿਨ ਸ਼ਰਾਬ ਪੀਣ ਦੀ ਆਦਤ ਉਸ ਦੀ ਵੱਧਦੀ ਜਾਂਦੀ ਹੈ ਅਤੇ ਉਸ ਦੇ ਅੰਦਰ ਮੌਜੂਦ ਬੁਰੀ ਚੀਜ਼ ਹੋਰ ਤਾਕਤਵਰ ਹੁੰਦੀ ਜਾਂਦੀ ਹੈ ਸੋ ਕਦੇ ਵੀ ਕਿਸੇ ਦੇ ਘਰ ਮੀਟ ਮੱਛੀ ਤੇ ਸ਼ਰਾਬ ਪੀਣ ਤੋਂ ਪਰਹੇਜ਼ ਕਰੋ ਤੀਜੀ ਸਾਵਧਾਨੀ ਤੁਸੀਂ ਇਹ ਰੱਖਣੀ ਹੈ ਕਿ ਕਦੇ ਵੀ ਕਿਸੇ ਅਣਜਾਣ ਵਿਅਕਤੀ ਜਾਂ ਕਿਸੇ ਐਸੇ ਰਿਸ਼ਤੇਦਾਰ ਤੋਂ ਜਿਸ ਬਾਰੇ ਤੁਹਾਨੂੰ ਸ਼ੱਕ ਹੈ ਕਿ ਉਹ ਜਾਦੂ-ਕੁਣਾ ਕਰਦਾ ਹੈ ਤੇ ਤੁਹਾਡੀ ਤਰਕੀ ਤੋਂ ਜਲਦਾ ਹੈ ਤਾਂ ਉਸ ਤੋਂ ਕਦੇ ਵੀ ਸਫੇਦ ਰੰਗ ਦੀ ਚਿੱਟੇ ਰੰਗ ਦੀ ਮਠਿਆਈ ਲੈ ਕੇ ਨਹੀਂ ਖਾਣੀ ਜਿੰਨੇ ਵੀ ਭੂਤ ਪ੍ਰੇਤ ਜਾਂ ਬੁਰੀਆਂ ਰੂਹਾਂ ਹੁੰਦੀਆਂ ਨੇ ਇਹ ਚਿੱਟੀਆਂ ਚੀਜ਼ਾਂ ਖਾਸ ਕਰ ਚਿੱਟੇ ਰੰਗ ਦੀਆਂ ਮਿੱਠੀਆਂ ਚੀਜ਼ਾਂ ਜਿਵੇਂ ਖੀਰ ਬਰਫੀ ਰਸਗੁੱਲੇ ਵਗੈਰਾ ਇਹਨਾਂ ਤੇ ਬਹੁਤ ਛੇਤੀ ਆਕਰਸ਼ਿਤ ਹੁੰਦੀਆਂ ਨੇ ਜਿੰਨੇ ਵੀ ਤਾਤਰੇ ਕਾਲਾ ਇਲਮ ਕਰਦੇ ਨੇ ਜਾਂ ਭੂਤ ਪ੍ਰੇਤਾਂ ਨੂੰ ਸਦਣ ਲਈ ਉਹ ਮਿੱਠੀ ਚੀਜ਼ ਜ਼ਰੂਰ ਵਸਤਦੇ ਨੇ ਕਿਸੇ ਦੇ ਘਰ ਜਾ ਕੇ ਹੋਰ ਕੁਝ ਖਾ ਸਕਦੇ ਹੋ ਜਿਵੇਂ ਨਮਕੀਨ ਜਾਂ ਹੋਰ ਕੁਝ ਪਰ ਕੋਸ਼ਿਸ਼ ਕਰੋ ਕਿ ਚਿੱਟੇ ਰੰਗ ਦੀ ਮਿੱਠੀ ਵਸਤੂ ਨਾ ਖਾਓ ਚੌਥੀ ਸਾਵਧਾਨੀ ਇਹ ਕਿ ਕਦੇ ਵੀ ਸ਼ਰਾਧਾ ਦੇ ਦਿਨਾਂ 'ਚ ਕਿਸੇ ਦੇ ਘਰ ਜਾ ਕੇ ਭੋਜਨ ਜਾਂ ਮਠਿਆਈ ਨਾ ਖਾਓ ਖਾਸ ਕਰ ਉਹਨਾਂ ਲੋਕਾਂ ਦੇ ਜਿਹੜੇ ਸ਼ਰਾਧਾ ਵਗੈਰਾ ਨਹੀਂ ਕਰਦੇ ਸੰਗਤ ਜੀ ਸ਼ਰਾਧਾ ਦੇ ਦਿਨਾਂ 'ਚ ਸਾਡੇ ਪਿੱਤਰ ਸਾਡੇ ਵੱਡ ਬਡੇਰੇ ਸਾਡੇ ਘਰ ਆਉਂਦੇ ਨੇ ਤੇ ਉਹਨਾਂ ਦਿਨਾਂ 'ਚ ਸਾਡੇ ਤੋਂ ਭੋਜਨ ਆਦ ਗ੍ਰਹਿਣ ਕਰਨ ਲਈ ਖੜੇ ਰਹਿੰਦੇ ਨੇ ਇਹ ਵੀ ਕੁਦਰਤ ਦਾ ਇੱਕ ਨਿਯਮ ਹੈ ਕਿ ਸਾਡੇ ਪਿੱਤਰ ਤੇ ਵੱਡ-ਵਡੇਰੇ ਸਾਲ 'ਚ ਕੁਝ ਦਿਨਾਂ ਲਈ ਸਾਨੂੰ ਵੇਖਣ ਆਉਂਦੇ ਨੇ ਅਤੇ ਆਪਣੇ ਲਈ ਭੋਜਨ ਅਤੇ ਹੋਰ ਵਸਤੂਆਂ ਗ੍ਰਹਿਣ ਕਰਨ ਦੀ ਇੱਛਾ ਨਾਲ ਘਰ 'ਚ ਮੌਜੂਦ ਰਹਿੰਦੇ ਨੇ ਸ਼ਰਾਧਾ ਤੋਂ ਬਾਅਦ ਉਹ ਵਾਪਸ ਪਿੱਤਰ ਲੋਕ 'ਚ ਚਲੇ ਜਾਂਦੇ ਨੇ ਇਸ ਬਾਰੇ ਵਿਸਥਾਰ ਨਾਲ ਅਲੱਗ ਤੋਂ ਵੀਡੀਓ ਪਾਵਾਂਗੇ ਸੁਸੰਗਤ ਜੀ ਸ਼ਰਾਧ ਦੇ ਦਿਨਾਂ 'ਚ ਤੁਸੀਂ ਕਿਸੇ ਦੇ ਘਰ ਜਾ ਕੇ ਭੋਜਨ ਖਾਣ ਤੋਂ ਪਰਹੇਜ਼ ਕਰਨਾ ਹੈ ਪੰਜਵੀਂ ਸਾਵਧਾਨੀ ਜੋ ਤੁਸੀ ਰੱਖਣੀ ਹੈ ਉਹ ਇਹ ਹੈ ਕਿ ਕਦੇ ਵੀ ਜੇਕਰ ਕਿਤੇ ਟੋਣਾ ਕੀਤਾ ਹੋਵੇ ਜਾਂ ਘਰ ਦੇ ਬਾਹਰ ਕੋਈ ਐਸਾ ਸਮਾਨ ਰੱਖਿਆ ਮਿਲੇ ਜਿਸ ਤੇ ਤੁਹਾਨੂੰ ਸ਼ੱਕ ਆਉਂਦਾ ਹੋਵੇ ਕਿ ਇਹ ਜਾਦੂਗੋਣਾ ਹੋ ਸਕਦਾ ਹੈ ਤਾਂ ਉਸ ਸਮਾਨ ਨੂੰ ਆਪਣੇ ਨੰਗੇ ਹੱਥਾਂ ਨਾਲ ਛੂਣਾ ਨਹੀਂ ਹੈ ਜਾਂ ਪੈਰ ਨਾਲ ਟੋਕਰ ਨਹੀਂ ਮਾਰਨੀ ਹੈ ਇਸੇ ਵੀ ਤਰ੍ਹਾਂ ਉਹ ਚੀਜ਼ ਤੁਹਾਡੇ ਸਰੀਰ ਨਾਲ ਟੱਚ ਨਹੀਂ ਹੋਣੀ ਚਾਹੀਦੀ ਕਿਉਂਕਿ ਉਸ ਉੱਤੇ ਕੀਤੀ ਗਈ ਜাদু ਟੋਣਾਂ ਦੀ ਕਿਰਿਆ ਸਰੀਰ ਨਾਲ ਟੱਚ ਹੋਣ ਤੇ ਉਹ ਤੁਹਾਡੇ ਤੇ ਅਸਰ ਕਰ ਸਕਦੀ ਹੈ ਉਸ ਨੂੰ ਕਿਸੇ ਲੱਕੜ ਦੀ ਜੀ ਸਹਾਇਤਾ ਨਾਲ ਲਫਾਫੇ ਵਿੱਚ ਪਾ ਕੇ ਦੂਸੇ ਟਾਓ ਜਾਂ ਉਸਤੇ ਗੰਗਾ ਜਲ ਜਾਂ ਦਮ ਦਰੂਦ ਵਾਲਾ ਪਾਣੀ ਛਿੜਕ ਕੇ ਅੱਗ ਲਗਾ ਦਿਓ ਐਸਾ ਕਰਨ ਨਾਲ ਉਸਤੇ ਉੱਪਰ ਕੀਤਾ ਗਿਆ ਜਾਦੂ ਤੋਣੇ ਦਾ ਅਸਰ ਖਤਮ ਹੋ ਜਾਵੇਗਾ ਸੰਗਤ ਜੀ ਗੱਲਾਂ ਤਾਂ ਛੋਟੀਆਂ ਨੇ ਪਰ ਇਹਨਾਂ ਦਾ ਜੇ ਧਿਆਨ ਨਾ ਰੱਖਿਆ ਜਾਵੇ ਤਾਂ ਇਹ ਸਾਡੀ ਜ਼ਿੰਦਗੀ ਬਰਬਾਦ ਕਰ ਸਕਦੀਆਂ ਨੇ ਤੇ ਦੁੱਖਾਂ ਕਲੇਸ਼ਾਂ ਨੂੰ ਸਾਡੇ ਘਰ ਵਾਟ ਸਕਦੀਆਂ ਨੇ ਸੋ ਸਾਰੇ ਖੁਸ਼ ਰਹਿਣ ਇਸ ਲਈ ਇਹਨਾਂ ਪੰਜ ਸਾਵਧਾਨੀਆਂ ਨੂੰ ਹਮੇਸ਼ਾ ਯਾਦ ਰੱਖੋ ਅਤੇ ਇਹਨਾਂ ਗੱਲਾਂ ਨੂੰ ਆਪਣੇ ਦੋਸਤ ਮਿੱਤਰਾਂ ਨਾਲ ਵੀ ਸ਼ੇਅਰ ਕਰੋ ਅੱਜ ਦੀ ਵੀਡੀਓ ਵਿੱਚ ਬਸ ਇਨਾ ਹੀ ਮਿਲਦੇ ਹਾਂ ਜਲਦੀ ਅਗਲੀ ਵੀਡੀਓ ਵਿੱਚ ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗ੍ਹਾਵਾਂ ਜੈ ਪਰਮ